Insulin ਇੱਕ ਹਾਰਮੋਨ ਹੈਗਾ ਜਿਹੜਾ ਕਿ ਪੈਨਕ੍ਰੀਆਸ ਦੇ ਵਿੱਚੋਂ ਰਿਲੀਜ਼ ਹੁੰਦਾ ਹੈ। ਹਮਾਰੀ ਬੋਡੀ ਦੇ ਵਿੱਚ ਸਾਡੇ ਪੈਨਕ੍ਰੀਆਸ ਔਰਗਨ ਹੈ ਜਿਹੜੀ ਕਿ ਇਨਸੁਲਿਨ ਨੂੰ ਰਿਲੀਜ਼ ਕਰਦੀ ਹੈ। ਇਨਸੁਲਿਨ ਸ਼ੂਗਰ ਲੈਵਲ ਨੂੰ ਘਟਾਉਂਦਾ ਹੈ। ਇਨਸੁਲਿਨ ਜਿਹੜੇ ਬਲੱਡ ਸੈਲਸ ਹੈਗੇ ਨੇ, ਜਿਹੜੇ ਬੋਡੀ ਦੇ ਵਿੱਚ ਸੈਲਸ ਹੈਗੇ ਨੇ, ਉਹਦੇ ਤੇ ਐਕਟ ਕਰਕੇ ਜਿਹੜੀ ਐਕਸੈਸਿਵ ਸ਼ੂਗਰ ਹੈਗੀ ਹੈ ਉਹਨੂੰ ਬਲੱਡ ਤੋਂ ਸੈਲਸ ਦੇ ਵਿੱਚ ਅੰਦਰ ਲੈ ਜਾਂਦਾ ਹੈ ਤੇ ਸ਼ੂਗਰ ਲੈਵਲ ਬਲੱਡ ਦੇ ਵਿੱਚ ਘਟ ਜਾਂਦਾ ਹੈ। ਸੋ ਇਨਸੁਲਿਨ ਇੱਕ ਹਾਰਮੋਨ ਹੈ ਤੇ ਇਨਸੁਲਿਨ ਦਾ ਆਪਣੀ ਬੋਡੀ ਦੇ ਵਿੱਚ ਬਹੁਤ ਜ਼ਿਆਦਾ ਰੋਲ ਹੈਗਾ। diabetes ਦੇ ਵਿੱਚ ਇਨਸੁਲਿਨ ਜਾਂ ਤਾਂ ਬਣ ਨਹੀਂ ਰਹੀ, ਜਿਹੜੀ type 1 diabetes ਹੈ, ਜਾਂ ਫਿਰ ਉਹਦੇ ਅਗੇਂਸਟ ਰੈਜ਼ਿਸਟੈਂਸ ਹੈ, ਜਿਹਦੇ ਕਰਕੇ ਇਨਸੁਲਿਨ ਐਕਟ ਨਹੀਂ ਕਰ ਪਾ ਰਹੀ ਸੈਲਸ ਉੱਤੇ ਤੇ ਉਹ ਸ਼ੂਗਰ ਲੈਵਲ ਨੂੰ ਕੰਟਰੋਲ ਨਹੀਂ ਕਰ ਪਾ ਰਹੀ। ਸੋ ਇਨਸੁਲਿਨ ਇੱਕ ਨੈਚੁਰਲ ਹਾਰਮੋਨ ਹੀ ਹੈ ਜਿਹੜਾ ਕਿ ਨੈਚੁਰਲੀ ਸਭ ਦੇ ਵਿੱਚ ਹੈਗਾ। type 1 diabetes ਦੇ ਵਿੱਚ ਇਨਸੁਲਿਨ ਨਹੀਂ ਅੰਦਰ ਪ੍ਰੋਡਿਊਸ ਹੋ ਰਹੀ, ਜੈਨੇਟਿਕ ਡਿਫੈਕਟ ਹੈਗਾ ਪੈਨਕ੍ਰੀਅਸ ਦੇ ਵਿੱਚ, ਬੀਟਾ ਸੈਲਸ ਦੇ ਵਿੱਚ, ਤੇ type 2 diabetes ਦੇ ਵਿੱਚ ਉਹ insulin resistance ਹੋਣ ਕਰਕੇ ਇਨਸੁਲਿਨ ਐਕਟ ਨਹੀਂ ਕਰ ਪਾ ਰਹੀ, ਕੰਮ ਨਹੀਂ ਕਰ ਪਾ ਰਹੀ ਤੇ diabetes ਡਿਵੈਲਪ ਹੋ ਜਾਂਦੀ ਹੈ ਤੇ ਬਲੱਡ ਸ਼ੂਗਰ ਲੈਵਲ ਵੱਧ ਜਾਂਦੇ ਨੇ। ਤੇ ਇਸ ਕਰਕੇ ਜੇਕਰ ਪੇਸ਼ੈਂਟਸ ਦੀ ਸ਼ੂਗਰ ਅਨਕੰਟਰੋਲਡ ਹੈਗੀ ਹੈ, ਬਹੁਤ ਜ਼ਿਆਦਾ ਹੈਗੀ ਹੈ, ਜਿਹੜਾ HbA1c test ਅਸੀਂ ਕਰਦੇ ਹਾਂ, ਜੇਕਰ ਉਹਦੀ ਵੈਲਿਊ 9% ਤੋਂ ਜ਼ਿਆਦਾ ਹੈ, 10% ਤੋਂ ਜ਼ਿਆਦਾ ਹੈ, ਤਾਂ ਕਈ ਵਾਰ ਸਾਨੂੰ ਸ਼ੂਗਰ ਦੀ ਮੈਡੀਸਿਨ ਦੇ ਨਾਲ ਨਾਲ ਬਾਹਰੋਂ ਵੀ ਇਨਸੁਲਿਨ ਲਗਾਉਣੀ ਪੈਂਦੀ ਹੈ, because ਪੈਨਕ੍ਰੀਅਸ ਨੂੰ ਵੀ ਰੈਸਟ ਦੇਣੀ ਪੈਂਦੀ ਹੈ, because ਤੁਸੀਂ ਪੈਨਕ੍ਰੀਅਸ ਨੂੰ ਬਹੁਤ ਜ਼ਿਆਦਾ ਪੁਸ਼ ਨਹੀਂ ਕਰ ਸਕਦੇ ਕਿ ਉਹ ਇਨਸੁਲਿਨ ਬਣਾਈ ਜਾਵੇ। ਤੇ ਇਸ ਕਰਕੇ ਬਾਹਰੋਂ ਇਨਸੁਲਿਨ ਦਿੰਦੇ ਹਾਂ, ਜਿਹਦੇ ਨਾਲ ਅਸੀਂ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਦੀ ਹੈਲਪ ਕਰਦੇ ਹਾਂ। ਤੇ ਇਨਸੁਲਿਨ ਬਾਹਰੋਂ ਅਸੀਂ ਦਿੰਦੇ ਹਾਂ, ਉਹਦੇ ਸਾਈਡ ਇਫੈਕਟਸ ਵੀ ਜ਼ਿਆਦਾ ਨਹੀਂ ਹੈਗੇ। ਇਨਸੁਲਿਨ ਦੇ ਦੋ ਹੀ ਸਾਈਡ ਇਫੈਕਟਸ ਹੁੰਦੇ ਨੇ। ਨੰਬਰ 1, ਸਲਾਈਟ weight gain ਕਰ ਸਕਦੀ ਹੈ। ਨੰਬਰ 2, ਹਾਈਪੋਗਲਾਈਸੀਮੀਆ, ਜੇਕਰ ਐਕਸੈਸਿਵ ਇਨਸੁਲਿਨ ਲੱਗ ਜਾਵੇ ਤਾਂ ਜ਼ਿਆਦਾ ਸ਼ੂਗਰ ਘਟਣ ਦਾ ਰਿਸਕ ਰਹਿੰਦਾ ਹੈ। ਬਟ ਜੇਕਰ ਤੁਸੀਂ ਡਾਕਟਰੀ ਰਾਏ ਦੇ ਨਾਲ ਇਨਸੁਲਿਨ ਲਗਾ ਰਹੇ ਹੋ ਤੇ ਐਡਿਕੁਏਟ ਡੋਜ਼ ਲਗਾ ਰਹੇ ਹੋ ਤੇ ਘਰੇ ਸ਼ੂਗਰ ਚੈੱਕ ਕਰ ਰਹੇ ਹੋ ਤੇ ਚੈੱਕ ਕਰਕੇ ਇਨਸੁਲਿਨ ਲਗਾ ਰਹੇ ਹੋ, ਉਹਦੇ ਨਾਲ ਸ਼ੂਗਰ ਲੈਵਲ ਦੇ ਘੱਟ ਹੋਣ ਦੇ ਜਿਹੜੇ ਚਾਂਸਸ ਨੇ ਉਹ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਇਸ ਕਰਕੇ ਤੁਸੀਂ ਡਾਕਟਰੀ ਰਾਏ ਦੇ ਅਨੁਸਾਰ ਇਨਸੁਲਿਨ ਸਿੰਥੈਟਿਕਲੀ ਜਿਹੜੀ ਇਨਸੁਲਿਨ ਅਵੇਲੇਬਲ ਹੈ ਉਹ ਲਗਾਓ। ਇਨਸੁਲਿਨ ਕਾਫੀ ਟਾਈਪਸ ਦੀ ਹੈਗੀ ਹੈ। ਨੰਬਰ 1 ਜਿਹੜੀ ਅਸੀਂ ਕਹਿੰਦੇ ਆ ਅਲਟਰਾ ਸ਼ੋਰਟ ਐਕਟਿੰਗ ਇਨਸੁਲਿਨ ਹੈ, ਜਿਹੜੀ ਕਿ ਬਹੁਤ ਹੀ ਥੋੜੇ ਟਾਈਮ ਲਈ ਕੰਮ ਕਰਦੀ ਹੈ। ਜਿਵੇਂ ਕਿ ਅਸੀਂ ਖਾਣਾ ਖਾਣ ਤੋਂ ਪਹਿਲਾਂ ਤਿੰਨ ਟਾਈਮ ਦਿਨ 'ਚ ਖਾਣਾ ਖਾਂਦੇ ਹਾਂ, ਤਾਂ ਤਿੰਨੋਂ ਟਾਈਮ ਖਾਣਾ ਖਾਣ ਤੋਂ ਪਹਿਲਾਂ ਅਸੀਂ ਇਨਸੁਲਿਨ ਲਗਾ ਦਿੰਦੇ ਹਾਂ 10, 15 ਤੋਂ 20 ਮਿੰਟ ਪਹਿਲਾਂ, ਤੇ ਉਹ ਜਿਹੜੀ ਖਾਣਾ ਖਾਣ ਤੋਂ ਬਾਅਦ ਸ਼ੂਗਰ ਵੱਧਦੀ ਹੈ ਉਸ ਸ਼ੂਗਰ ਨੂੰ ਕੰਟਰੋਲ ਕਰਨ 'ਚ ਹੈਲਪ ਕਰਦੀ ਹੈ। ਇਹਨੂੰ ਅਸੀਂ ਕਹਿੰਦੇ ਹਾਂ ਸ਼ੋਰਟ ਐਕਟਿੰਗ ਜਾਂ ਅਲਟਰਾ ਸ਼ੋਰਟ ਐਕਟਿੰਗ ਇਨਸੁਲਿਨ। ਉਸ ਤੋਂ ਇਲਾਵਾ ਇੰਟਰਮੀਡੀਏਟ ਐਕਟਿੰਗ ਹੁੰਦੀ ਹੈ ਇਨਸੁਲਿਨ, NPH variety ਹੈਗੀ ਹੈ, ਜਿਹੜੀ ਕਿ 12 ਘੰਟੇ ਕੰਮ ਕਰਦੀ ਹੈ, 12 ਤੋਂ 14 ਘੰਟੇ। ਉਹ ਸਵੇਰੇ ਸ਼ਾਮ ਲਗਾਈ ਜਾਂਦੀ ਹੈ। ਸਵੇਰੇ ਇੱਕ ਇੰਜੈਕਸ਼ਨ ਲਗਾ ਦਿੱਤਾ, ਸ਼ਾਮ ਨੂੰ ਇੰਜੈਕਸ਼ਨ ਲਗਾ ਦਿੱਤਾ ਤੇ ਉਹ 12 ਘੰਟੇ ਕੰਮ ਕਰਦੀ ਹੈ। ਕੁਝ ਇਨਸੁਲਿਨ ਇਹੋ ਜਿਹੀਆਂ ਹੈਗੀਆਂ ਨੇ ਜਿਹੜੀ ਲੌਂਗ ਐਕਟਿੰਗ ਇਨਸੁਲਿਨਸ ਨੇ, ਜਿਹੜੀ ਕਿ 24 ਤੋਂ 48 ਘੰਟੇ ਕੰਮ ਕਰਦੀਆਂ ਨੇ, ਜਿਹੜੀ ਕਿ ਦਿਨ ਦੇ ਵਿੱਚ ਅਸੀਂ ਇੱਕ ਵਾਰ ਲਗਾਉਂਦੇ ਹਾਂ ਤੇ ਉਹ ਪੂਰਾ ਦਿਨ ਤੇ ਰਾਤ, ਇੱਕ ਦਿਨ ਤੇ ਇੱਕ ਰਾਤ ਐਕਟ ਕਰਦੀ ਹੈ ਤੇ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ 'ਚ ਹੈਲਪ ਕਰਦੀ ਹੈ। ਤੇ ਇਹੋ ਜਿਹੀਆਂ ਇਨਸੁਲਿਨ ਇਸ ਕਰਕੇ ਡੇਲੀ ਬੇਸਿਸ ਤੇ ਲਗਾਈਆਂ ਜਾਂਦੀਆਂ ਨੇ। ਤੇ ਇਹ ਟਾਈਪਸ ਨੇ ਇਨਸੁਲਿਨ ਦੀਆਂ। ਬੇਸਿਕਲੀ ਬਹੁਤ ਸਾਰੀ ਥੈਰੇਪੀਜ਼ ਹੁੰਦੀਆਂ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਬੇਸਲ ਬੋਲਸ ਥੈਰੇਪੀ ਜਾਂ ਬੋਲਸ ਬੋਲਸ ਥੈਰੇਪੀ, ਤੇ ਉਹਦੇ ਹੈਲਪ ਦੇ ਨਾਲ ultra long acting, ultra short acting insulin ਨੂੰ ਮਿਕਸ ਕਰਕੇ ਵੀ ਅਸੀਂ ਲਗਾਉਂਦੇ ਹਾਂ ਤੇ ਇਸ ਤਰੀਕੇ ਨਾਲ ਅਸੀਂ ਸ਼ੂਗਰ ਲੈਵਲ ਨੂੰ ਕੰਟਰੋਲ ਕਰਦੇ ਹਾਂ। ਬੇਸਿਕਲੀ ਇਨਸੁਲਿਨ ਦੀ ਕੋਈ ਏਜ ਕ੍ਰਾਈਟੇਰੀਆ ਨਹੀਂ ਹੈਗੀ। ਜਿਹੜੇ type 1 diabetic patient ਹੈਗੇ ਨੇ, ਉਹਨਾਂ ਲਈ ਤਾਂ ਇਲਾਜ ਹੀ ਇਨਸੁਲਿਨ ਹੈ, because ਉਹਨਾਂ ਦੇ ਵਿੱਚ ਗੋਲੀਆਂ ਕੰਮ ਨਹੀਂ ਕਰਦੀਆਂ, ਇਨਸੁਲਿਨ ਅੰਦਰ ਹੈ ਹੀ ਨਹੀਂ ਬੋਡੀ ਦੇ ਵਿੱਚ, ਇਸ ਕਰਕੇ ਬਾਹਰੋਂ ਇਨਸੁਲਿਨ ਲਗਾਈ ਜਾਂਦੀ ਹੈ। Type 1 diabetes the only and only treatment is insulin.
ਸੋ ਯੰਗਰ ਇੰਡੀਵਿਜੂਅਲ ਜਿਨ੍ਹਾਂ ਨੂੰ type 1 diabetes ਹੈ, ਉਹਨਾਂ ਨੂੰ ਇਨਸੁਲਿਨ ਚਾਹੀਦੀ ਹੈ। ਜਿਹੜੇ ਮਿਡਲ ਏਜ ਜਾਂ ਐਲਡਰਲੀ ਇੰਡੀਵਿਜੂਅਲ ਹੈਗੇ ਨੇ, ਜਿਨ੍ਹਾਂ ਨੂੰ type 2 diabetes ਹੈ, ਜਿਹੜੀ ਕਿ 25 ਜਾਂ 30 ਸਾਲ ਦੀ ਉਮਰ ਤੋਂ ਬਾਅਦ ਡਿਵੈਲਪ ਹੁੰਦੀ ਹੈ, ਉਹਨਾਂ ਲੋਕਾਂ ਲਈ ਇਨਸੁਲਿਨ ਉਦੋਂ ਬਣੀ ਹੈ ਜਦੋਂ ਉਹਨਾਂ ਦਾ ਬਲੱਡ ਸ਼ੂਗਰ ਲੈਵਲ ਕੰਟਰੋਲ 'ਚ ਨਹੀਂ ਹੈਗਾ, ਮੈਡੀਕੇਸ਼ਨਸ ਦੇ ਉੱਤੇ ਵੀ ਹੈਗੇ ਨੇ, ਦੋ ਜਾਂ ਤਿੰਨ ਮੈਡੀਕੇਸ਼ਨਸ ਚੱਲ ਰਹੀਆਂ ਨੇ, ਉਹਦੇ ਬਾਵਜੂਦ ਵੀ ਸ਼ੂਗਰ ਲੈਵਲ ਕੰਟਰੋਲ 'ਚ ਨਹੀਂ ਹੈਗਾ, HbA1c level, average blood sugar level ਬਹੁਤ ਜ਼ਿਆਦਾ ਹੈ, 9% ਤੋਂ ਜ਼ਿਆਦਾ ਹੈ, 10% ਤੋਂ ਜ਼ਿਆਦਾ ਹੈ, ਕਈਆਂ ਦਾ 12% ਤੋਂ ਜ਼ਿਆਦਾ ਹੈ, ਈਵਨ 14% ਤੋਂ ਜ਼ਿਆਦਾ ਹੈ। ਉਹਨਾਂ ਲੋਕਾਂ ਲਈ ਇਨਸੁਲਿਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, because insulin sugar the medication ਦੇ ਨਾਲ ਨਾਲ ਵੀ ਅਸੀਂ ਲੈ ਸਕਦੇ ਹਾਂ। ਸੋ ਪੇਸ਼ੈਂਟ ਨੂੰ ਅਸੀਂ ਕਹਿੰਦੇ ਹਾਂ ਕਿ ਆਪਣੀ ਲਾਈਫਸਟਾਈਲ ਨੂੰ ਵੀ ਮੋਡੀਫਿਕੇਸ਼ਨ ਕਰਦੇ ਰਹੋ, ਲਾਈਫਸਟਾਈਲ ਦੇ ਵਿੱਚ ਜੋ ਜੋ ਪ੍ਰੀਕਾਸ਼ਨਸ ਹੈਗੀਆਂ ਉਹਨਾਂ ਨੂੰ ਵੀ ਕਰਦੇ ਰਹੋ, ਨਾਲ ਦੇ ਨਾਲ ਤੁਸੀਂ ਮੈਡੀਕੇਸ਼ਨਸ ਨੂੰ ਵੀ ਯੂਜ਼ ਕਰਦੇ ਰਹੋ ਤੇ ਉਹਦੇ ਨਾਲ ਨਾਲ ਹੀ ਅਸੀਂ ਇਨਸੁਲਿਨ ਵੀ ਐਡ ਕਰਦੇ ਹਾਂ। ਤੇ ਦੋਨੋਂ ਥੈਰੇਪੀਜ਼, ਮੈਡੀਕੇਸ਼ਨ ਪਲੱਸ ਇਨਸੁਲਿਨ, ਦੋਨੋਂ ਹੀ ਇਕੱਠੀਆਂ ਇਕੱਠੀਆਂ ਦਿੱਤੀਆਂ ਜਾਂਦੀਆਂ ਨੇ। ਸੋ ਜਿਹੜੇ ਪੇਸ਼ੈਂਟ ਦਾ HbA1c 9% ਤੋਂ ਜ਼ਿਆਦਾ ਹੈ despite on 2 to 3 oral medications, ਤੇ ਉਹ ਇੰਡੀਵਿਜੂਅਲਸ ਲਈ ਇਨਸੁਲਿਨ ਦੀ ਜ਼ਰੂਰਤ ਹੈਗੀ ਹੈ।